ਜੈ ਭੀਮ। ਅੱਜ ਅਸੀਂ ਸਾਰੇ ਆਜ਼ਾਦੀ ਦਾ ਅਠੱਤਰਵਾਂ ਦਿਹਾੜਾ ਮਨਾ ਰਹੇ ਹਾਂ। ਬਹੁਤ ਸਾਰੇ ਕ੍ਰਾਂਤੀਕਾਰੀ ਇਸ ਦਿਨ ਨੂੰ ਦੇਖਣ ਲਈ ਭਾਰਤ ਮਾਤਾ ਦੇ ਉੱਪਰ ਉਹਨਾਂ ਨੇ ਆਪਣੀ ਜਾਨ ਦੀ ਬਾਜੀ ਲਾਤੀ, ਸ਼ਹਾਦਤ ਦਾ ਜਾਮ ਪੀਤਾ। ਬਹੁਤ ਸਾਰੇ ਭਾਰਤ ਦੇ ਨੌਜਵਾਨ ਸ਼ਹੀਦ ਭਗਤ ਸਿੰਘ ਜੀ ਨੂੰ ਆਪਣਾ ਆਈਡੀਅਲ ਮੰਨਦੇ ਆ, ਕਿਉਂਕਿ ਉਹਨਾਂ ਨੇ ਜਿੰਨੇ ਵੀ ਸ਼ਹੀਦ ਸੀ, ਉਹਨਾਂ ਨੇ ਆਜ਼ਾਦੀ ਵਾਸਤੇ ਆਪਣੀ ਜਾਨ ਦਿੱਤੀ ਸੀ। ਉਹਨਾਂ ਨੂੰ ਲੱਗਦਾ ਸੀ ਆਜ਼ਾਦੀ ਆਊਗੀ, ਇਸ ਦੇਸ਼ ਨੂੰ ਬਦਲਿਆ ਜਾ ਸਕਦਾ। ਅੰਗਰੇਜ਼ਾਂ ਤੋਂ ਆਜ਼ਾਦੀ ਤਾਂ ਮਿਲ ਗਈ, ਪਰ ਹਾਲਾਤ ਨਹੀਂ ਬਦਲੇ। ਉਹਦੇ ਕਾਰਨ ਬਹੁਤ ਸਾਰੇ ਲੋਕਾਂ ਨੂੰ ਲੱਗਣ ਲੱਗ ਪਿਆ ਵੀ ਆਜ਼ਾਦੀ ਅਧੂਰੀ ਆ। ਪਰ ਆਸਤੇ ਆਸਤੇ ਦੇਸ਼ ਬਦਲਣ ਦੀ ਗੱਲ ਚੱਲੀ। ਨਰਿੰਦਰ ਮੋਦੀ ਜੀ ਦੇ ਆਉਣ ਨਾਲ ਅੱਜ ਦੇਸ਼ ਵਿੱਚ ਨਹੀਂ, ਵਿਦੇਸ਼ਾਂ ਵਿੱਚ ਵੀ ਪਤਾ ਲੱਗਦਾ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਗਿਆ। ਜੇ ਉਹ ਜਾਂਦੇ ਆ, ਅਮਰੀਕਾ ਦਾ ਰਾਸ਼ਟਰਪਤੀ ਵੀ ਹੁਣ ਭਾਰਤ ਨੂੰ ਸੀਰੀਅਸ ਲੈਂਦਾ, ਯੂਰਪ ਦੇ ਵੀ ਪ੍ਰਧਾਨ ਮੰਤਰੀ ਉਹਨਾਂ ਨੂੰ ਸੀਰੀਅਸ ਲੈਂਦੇ ਆ। ਨਹੀਂ ਤਾਂ ਉਹਨਾਂ ਨੂੰ ਲੱਗਦਾ ਸੀ ਵੀ ਇਹ ਦੇਸ਼ ਭਾਰਤ ਸਾਡੇ ਤੋਂ ਕੁਝ ਲੈਣ ਹੀ ਆਉਂਦਾ, ਦੇਣ ਨਹੀਂ ਕੁਝ ਆਉਂਦਾ। ਅੱਜ ਚਾਹੇ ਸਾਡੇ ਖਿਡਾਰੀ ਆ, ਚਾਹੇ ਸਾਡੇ ਵਿਗਿਆਨਿਕ ਆ, ਇੱਕ ਵਿਗਿਆਨਿਕ ਤੇ ਸਾਡੇ ਦੇਸ਼ ਵਿੱਚ ਰਾਸ਼ਟਰਪਤੀ ਵੀ ਬਣੇ, ਡਾਕਟਰ ਏਪੀਜੇ ਅਬਦੁਲ ਕਲਾਮ, ਜਿਨ੍ਹਾਂ ਨੂੰ ਮਿਜ਼ਾਈਲ ਮੈਨ ਵੀ ਕਿਹਾ ਜਾਂਦਾ। ਸ਼ਾਇਦ ਕਿਸੇ ਕੰਟਰੀ 'ਚ ਇੱਦਾਂ ਦਾ ਮੌਕਾ ਮਿਲਿਆ ਹੋਵੇ ਕਿਸੇ ਨੂੰ। ਸਾਡੇ 'ਚ ਮਹਿਲਾ ਰਾਸ਼ਟਰਪਤੀ ਆ, ਪ੍ਰਧਾਨ ਮੰਤਰੀ ਵੀ ਮਹਿਲਾ ਬਣ ਚੁੱਕੇ ਆ ਤੇ ਰਾਸ਼ਟਰਪਤੀ ਮਹਿਲਾ ਬਣ ਚੁੱਕੇ ਆ, ਕਿਉਂਕਿ ਸਾਡੇ ਦੇਸ਼ ਵਿੱਚ ਲਿੰਗ ਭੇਦ ਬਹੁਤ ਘੱਟ ਆ। ਅਮਰੀਕਾ ਦੇ ਵਿੱਚ ਹੱਲੇ ਵੀ ਰਾਸ਼ਟਰਪਤੀ ਜਿਹੜੀ ਆ ਉਹ ਔਰਤ ਨਹੀਂ ਬਣ ਪਾਈ, ਬਲਕਿ ਆਪਣੇ ਆਪ ਨੂੰ ਬਹੁਤ ਵਿਕਸਿਤ ਮੰਨਦੇ ਆ। ਪਰ ਹੱਲੇ ਵੀ ਕੰਮ ਕਰਨ ਦੀ ਬਹੁਤ ਲੋੜ ਆ। ਇਸ ਦੇਸ਼ ਚੋਂ ਭ੍ਰਿਸ਼ਟਾਚਾਰ ਮੁਕਤ ਹੋਵੇ, ਸਾਡਾ ਸੂਬਾ ਜਿਹੜਾ ਉਹ ਭ੍ਰਿਸ਼ਟਾਚਾਰ ਮੁਕਤ ਹੋਵੇ, ਇੱਥੇ ਤਰੱਕੀ ਹੋਵੇ, ਇੱਥੇ ਨਸ਼ਾਖੋਰੀ ਬੰਦ ਹੋਵੇ, ਕਿਉਂਕਿ ਜਿੱਦਾਂ ਪੰਜਾਬ ਨਸ਼ੇ ਦੇ ਵਿੱਚ ਫ- ਫੜਿਆ ਗਿਆ, ਉਹ ਬਹੁਤ ਬੁਰੀ ਤਰ੍ਹਾਂ ਨੌਜਵਾਨ ਅੱਜ ਨਸ਼ੇ ਦੇ ਵਿੱਚ ਲੱਗੇ ਆ। ਇਹਨਾਂ ਨੂੰ ਨਸ਼ੇ ਚੋਂ ਕੱਢਣ ਲਈ, ਇਹਦੇ ਨਾਲ ਨਾਲ ਸਾਡੇ ਨੌਜਵਾਨਾਂ ਨੂੰ ਕਿੱਤੇ ਨਾਲ ਜੋੜਨ ਲਈ ਉਹਨਾਂ ਨੂੰ ਕੋਈ ਨਾ ਕੋਈ ਕੰਮ ਹੋਣਾ ਚਾਹੀਦਾ। ਅੱਜ ਬਹੁਤ ਸਾਰੇ ਨੌਜਵਾਨ ਵਿਹਲੇ ਆ, ਬੇਰੁਜ਼ਗਾਰ ਆ। ਇਹਦੇ ਕਾਰਨ ਸਾਡੇ ਨੌਜਵਾਨ ਅੱਜ ਪੰਜਾਬ ਤੋਂ ਬਾਹਰ ਨੂੰ ਜਾਣ ਡਏ ਆ ਵਿਦੇਸ਼ਾਂ ਵੱਲ। ਜਿਹਦੇ ਕੋਲ ਜਿੰਨੇ ਕੁ ਪੈਸੇ ਆ, ਜੇ ਕੋਈ ਤਕੜਾ ਉਹ ਅਮਰੀਕਾ ਕੈਨੇਡਾ ਜਾਂਦਾ, ਜਿਹਦੇ ਕੋਲ ਘੱਟ ਆ ਉਹ ਅਰਬ ਅ, ਯੂਰਪ ਕੰਟਰੀ ਜਾਂਦਾ, ਜਿਹੜਾ ਬਿਲਕੁਲ ਹੀ ਘੱਟ ਪੈਸੇ ਲਾ ਸਕਦਾ ਉਹ ਦੁਬਈ ਜਾਂ ਅਰਬ ਕੰਟਰੀ 'ਚ ਲੈਂਦਾ।
ਕਿਉਂਕਿ ਪੰਜਾਬ 'ਚ ਕੰਮ ਨਹੀਂ ਮਿਲ ਰਿਹਾ। ਪੰਜਾਬ ਨੂੰ ਸੁਧਾਰਨ ਵਾਸਤੇ ਅਸੀਂ ਭਾਰਤ ਮਾਤਾ ਦੇ ਅੱਗੇ ਇਹੀ ਅਰਦਾਸ ਕਰਦੇ ਵੀ ਜਿੱਦਾਂ ਸਾਡੇ ਕ੍ਰਾਂਤੀਕਾਰੀਆਂ ਨੇ ਕੰਮ ਕੀਤਾ, ਅੱਜ ਆਪਾਂ ਸਾਰੇ ਰਲ ਕੇ ਉਹੀ ਕੰਮ ਨੂੰ ਅੱਗੇ ਵਧਾਈਏ, ਇਸ ਪੰਜਾਬ ਨੂੰ ਬਚਾਈਏ, ਪੰਜਾਬ 'ਚ ਖੁਸ਼ਹਾਲੀ ਆਵੇ, ਪੰਜਾਬ 'ਚ ਨੌਜਵਾਨਾਂ ਨੂੰ ਨਸ਼ਾ ਮੁਕਤ ਹੋਵੇ, ਪੰਜਾਬ 'ਚ ਨੌਜਵਾਨ ਜਿਹੜੇ ਆ ਉਹ ਕੰਮ ਦੇ ਹੋਣ, ਉਹਨਾਂ ਨੂੰ ਕਿੱਤਾ ਹੋਵੇ। ਇੱਥੇ ਜਿਹੜਾ ਭੈ ਆ, ਕਾਨੂੰਨ ਵਿਵਸਥਾ, ਤੁਸੀਂ ਜਾਂਦੇ ਨਾ ਵਿਦੇਸ਼ਾਂ ਵਿੱਚ, ਵਿਦੇਸ਼ਾਂ ਛੱਡੋ, ਤੁਸੀਂ ਯੂਪੀ ਚਲੇ ਆਓ, ਉੱਥੇ ਗੁੰਡੇ ਜਿਹੜੇ ਆ ਕਾਨੂੰਨ ਤੋਂ ਡਰਦੇ ਆ। ਉਹੀ ਭਾਰਤ ਦਾ ਕਾਨੂੰਨ ਯੂਪੀ 'ਚ ਵੀ ਲਾਗੂ ਆ, ਉਹੀ ਭਾਰਤ ਦਾ ਕਾਨੂੰਨ ਪੰਜਾਬ 'ਚ ਵੀ ਲਾਗੂ ਆ। ਪਰ ਪੰਜਾਬ ਦੇ ਬਦਮਾਸ਼ ਡਰਦੇ ਨਹੀਂ ਆ, ਯੂਪੀ ਦੇ ਬਦਮਾਸ਼ ਡਰਦੇ ਪਏ, ਕਾਰਨ ਕਾਨੂੰਨ ਲਾਗੂ ਆ। ਜਦੋਂ ਜਿੱਥੇ ਕਾਨੂੰਨ ਲਾਗੂ ਹੋਊਗਾ, ਉੱਥੇ ਬਦਮਾਸ਼ ਡਰਨਗੇ। ਲੋਕ ਅਕਸਰ ਆਜ਼ਾਦੀ ਦਿਹਾੜਾ ਤੇ ਮਨਾਉਂਦੇ ਆ, ਪਰੰਤੂ ਜਦੋਂ ਵੋਟਾਂ ਦਾ ਟਾਈਮ ਆਉਂਦਾ, ਉਦੋਂ ਵੋਟ ਸਮਝਦਾਰੀ ਨਾਲ ਨਹੀਂ ਪਾਉਂਦੇ। ਇਸ ਵਾਸਤੇ ਤੁਹਾਨੂੰ ਬੇਨਤੀ ਆ ਵੀ ਗਾਂਹ ਆਪਾਂ ਇਹ ਆਜ਼ਾਦੀ ਨੂੰ ਹੋਰ ਕਾਇਮ ਕਰਨਾ, ਤੁਸੀਂ ਕਿਸੇ ਪਾਰਟੀ ਨੂੰ ਵੋਟ ਪਾਓ। ਪਹਿਲਾਂ ਤੇ ਵੋਟ ਪਾਉਣੀ ਬਹੁਤ ਜ਼ਰੂਰੀ ਹੈ। ਕਿਸੇ ਪਾਰਟੀ ਨੂੰ ਪਾਓ, ਫਿਰ ਸੋਚ ਸਮਝ ਕੇ ਪਾਓ ਜਿਹਨੂੰ ਅਸੀਂ ਵੋਟ ਪਾ ਰਹੇ ਹਾਂ ਉਹ ਕੀ ਸਾਡੇ ਇਲਾਕੇ ਦਾ, ਸਾਡੇ ਮੁਹੱਲੇ ਦਾ, ਸਾਡੇ ਸ਼ਹਿਰ ਦਾ ਵਿਕਾਸ ਕਰਾ ਸਕਦਾ ਜਾਂ ਉਹ ਆਪਣਾ ਹੀ ਵਿਕਾਸ ਕਰਾਊਗਾ। ਇਹ ਬਹੁਤ ਚੀਜ਼ਾਂ ਜ਼ਰੂਰੀ ਆ ਵੀ ਉਹ ਨੌਜਵਾਨਾਂ ਨੂੰ ਸਹੀ ਦਿਸ਼ਾ ਦੇ ਸਕਦਾ ਜਾਂ ਉਹ ਵੈਸੇ ਹੀ ਕੰਮ ਕਰੂਗਾ। ਤੇ ਇਸ ਲਈ ਇਹ ਗੱਲਾਂ ਸਾਡੇ 'ਚ ਬਹੁਤ ਜ਼ਰੂਰੀ ਆ। ਇਹ ਅਠੱਤਰਵਾਂ ਆਜ਼ਾਦੀ ਦਿਹਾੜਾ ਜਿਹੜਾ, ਇਹ ਆਪਾਂ ਖੁਸ਼ੀ ਨਾਲ ਮਨਾਉਣਾ। ਤੇ ਸਾਡੇ 'ਚ ਸਾਡੇ ਵੱਡੇ ਵੀਰ ਕੇਡੀ ਭੰਡਾਰੀ ਜੀ, ਸਾਬਕਾ ਸੀਪੀਐਸ ਤੇ ਭਾਰਤੀ ਜਨਤਾ ਪਾਰਟੀ ਦੇ ਉਪ ਪ੍ਰਧਾਨ, ਉਹ ਵੀ ਪਹੁੰਚ ਚੁੱਕੇ ਆ। ਇਹਨਾਂ ਦਾ ਆਪਾਂ ਸਾਰੇ ਜਣੇ ਤਾੜੀਆਂ ਨਾਲ ਸਵਾਗਤ ਵੀ ਕਰਦੇ ਆ। ਤੇ ਮੈਂ ਸਿੱਧਾ ਹੀ ਭੰਡਾਰੀ ਸਾਹਿਬ ਨੂੰ ਮਾਈਕ ਦਊਂਗਾ, ਕਿਉਂਕਿ ਬਹੁਤ ਦੇਰ ਹੋ ਗਈ ਆ, ਤੇ ਆਪਾਂ ਮਾਈਕ ਦੇ ਕੇ ਇਹ ਵੀ ਵਧਾਈ ਦੇਣ ਤੁਹਾਨੂੰ ਸਾਰਿਆਂ ਨੂੰ, ਤੇ ਆਪਾਂ ਫਿਰ ਝੰਡਾ ਲਹਿਰਾਉਂਦੇ ਆ। ਕੇਡੀ ਭੰਡਾਰੀ ਜੀ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਅੱਜ ਅਸੀਂ ਸਾਰੇ ਹਿੰਦੁਸਤਾਨ ਦੀ, ਭਾਰਤ ਮਾਂ ਦੀ ਆਜ਼ਾਦੀ ਦੇ ਸਤੱਤਰ ਸਾਲ ਪੂਰੇ ਹੋ ਗਏ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਪਣੀ ਭਾਰਤ ਮਾਂ ਆਜ਼ਾਦ ਹੋਈ ਸੀ। ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ, ਆਜ਼ਾਦੀ ਘੁਲਾਟੀਆਂ ਨੂੰ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ, ਜਿੱਥੇ ਵੀ ਕੋਈ ਭਾਰਤ ਵਾਸੀ ਬੈਠਾ ਹੈ, ਬਹੁਤ ਹੀ ਅਦਬ ਤੇ ਸਤਿਕਾਰ ਦੇ ਨਾਲ ਆਪਣੇ ਆਪਣੇ ਇਲਾਕੇ ਦੇ ਵਿੱਚ ਇਸ ਰਾਸ਼ਟਰੀ ਧਵਜ ਨੂੰ ਫਹਿਰਾ ਕੇ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸੁਨੇਹਾ ਦਿੰਦਾ ਹੈ ਕਿ ਜੋ ਸਾਡੇ ਸ਼ਹੀਦਾਂ ਦਾ ਸੁਪਨਾ ਸੀ, ਉਹਨੂੰ ਅਸੀਂ ਕਿਸ ਤਰੀਕੇ ਨਾਲ ਸਾਕਾਰ ਕਰਨਾ ਹੈ। ਉਹਨਾਂ ਦਾ ਸੁਪਨਾ ਸੀ ਕਿ ਹਿੰਦੁਸਤਾਨ ਮੁੜ ਕੇ ਸੁਪਰ ਪਾਵਰ ਬਣੇ, ਹਿੰਦੁਸਤਾਨ ਸੋਨੇ ਦੀ ਚਿੜੀਆ ਬਣੇ, ਹਿੰਦੁਸਤਾਨ ਵਿਸ਼ਵ ਗੁਰੂ ਬਣੇ। ਉਹਦੇ ਲਈ ਅਸੀਂ ਅੱਜ ਰਲ ਕੇ ਸਾਰਿਆਂ ਨੇ, ਬਾਘਾ ਸਾਹਿਬ ਵੀ ਆਏ, ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਹੈ, ਮੈਂ ਭੱਲਾ ਸਾਹਿਬ ਦਾ ਵੀ ਧੰਨਵਾਦ ਕਰੂੰਗਾ, ਇਹਨਾਂ ਦੀ ਪੂਰੀ ਟੀਮ ਦਾ। ਸਾਡੇ ਮੰਡਲ ਦੇ ਅਧਿਅਕਸ਼ ਵਿੱਕੀ ਜੀ ਖੜੇ ਆ, ਸ਼ਾਮ ਸ਼ਰਮਾ ਜੀ, ਮੋਹਿਤ ਭਾਰਦਵਾਜ ਸਾਹਿਬ, ਸਾਡੀ ਸਾਰੀ ਟੀਮ ਬਹੁਤ ਹੀ ਵਧੀਆ ਟੀਮ ਹੈ। ਇਸ ਇਲਾਕੇ ਦੇ ਵਿੱਚ ਆਪਣੀ ਸੇਵਾ ਨਿਭਾ ਰਹੀ ਹੈ। ਜਿੱਥੇ ਪਾਰਟੀ ਦਾ ਕੰਮ ਕਰਦੀ ਹੈ, ਉੱਥੇ ਨਾਲ ਸਮਾਜ ਸੇਵਾ ਦੇ ਵੀ ਸਾਡੇ ਸਾਰੇ ਸਾਥੀ ਕੰਮ ਕਰਦੇ ਆ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਤਾਂ ਮੇਰਾ ਅਪਮਾਨ ਤੁਹਾਡਾ ਆਪਣਾ ਅਪਮਾਨ ਹੈ, ਕਿਉਂਕਿ ਇਹ ਦੇਸ਼ ਦਾ ਮਾਨ ਹੈ। ਦੇਸ਼ ਤੋਂ ਅੱਗੇ ਕੁਛ ਨਹੀਂ, ਹਰ ਚੀਜ਼ ਤੋਂ ਪਹਿਲਾਂ ਦੇਸ਼ ਹੈ। ਅਗਰ ਦੇਸ਼ ਸਲਾਮਤ ਹੈ ਤਾਂ ਸਭ ਸਲਾਮਤ ਹੈ। ਅੱਜ ਅਸੀਂ ਦੇਖ ਸਕਦੇ ਹਾਂ ਕਿ ਯੂਕਰੇਨ ਦੇ ਵਿੱਚ ਜੇ ਦੇਸ਼ ਸਲਾਮਤ ਨਹੀਂ ਹੈ ਤਾਂ ਉੱਥੇ ਦੇ ਕੀ ਹਾਲਾਤ ਆ। ਬੰਗਲਾਦੇਸ਼ ਦੇ ਵਿੱਚ ਜੋ ਨਵੀਂ ਤੁਹਾਡੇ ਸਾਹਮਣੇ ਹੀ ਹੋਈ ਗੱਲਬਾਤ ਹੋਈ ਕਿ ਉੱਥੇ ਉੱਥੇ ਦੇ ਹਾਲਾਤ ਖਰਾਬ ਹੋ ਗਏ। ਦੇਸ਼ ਦੇ ਵਿੱਚ ਅੱਜ ਜੋ ਉੱਥੇ ਨੌ ਮੁਸਲਿਮ ਦਾ ਉੱਥੇ ਬੁਰਾ ਹਾਲ ਕੀਤਾ ਜਾ ਰਿਹਾ ਹੈ, ਕਿੰਨੇ ਕਿੰਨੇ ਉੱਥੇ ਤਸੀਹੇ ਦਿੱਤੇ ਜਾ ਰਹੇ ਆ, ਉਹਨਾਂ ਨੂੰ ਦੇਖ ਕੇ ਸਾਨੂੰ ਇਹ ਗੱਲ ਸੋਚਣੀ ਪਊਗੀ ਕਿ ਸਭ ਤੋਂ ਪਹਿਲਾਂ, ਹਰ ਚੀਜ਼ ਤੋਂ ਪਹਿਲਾਂ ਸਾਡਾ ਦੇਸ਼ ਆ, ਦੇਸ਼ ਦਾ ਸਨਮਾਨ ਆ। ਦੇਸ਼ ਖੜਾ ਰਹੂਗਾ, ਅਸੀਂ ਖੜੇ ਰਵਾਂਗੇ, ਸਾਡੇ ਧਰਮ ਖੜੇ ਰਹਿਣਗੇ, ਸਾਡੀਆਂ ਜਾਤਾਂ ਪਾਤਾਂ ਖੜੀਆਂ ਰਹਿਣਗੀਆਂ, ਅਸੀਂ ਸਾਰੇ ਪਾਸਿਓਂ ਤਗੜੇ ਹੋਵਾਂਗੇ। ਪਰ ਸਭ ਤੋਂ ਪਹਿਲਾਂ ਦੇਸ਼ ਆ, ਇਹਦੇ ਅੱਗੇ ਸਾਡਾ ਮਸ ਜਿਹੜਾ ਮਸਤਕ ਆ ਬੜੇ ਸਨਮਾਨ ਨਾਲ ਝੁਕਣਾ ਚਾਹੀਦਾ। ਇਹਨੂੰ ਝੁਕਾਉਂਦੇ ਰਵਾਂਗੇ। ਇਸ ਗੱਲ ਦੇ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਊਂਗਾ। ਮੈਂ ਬੇਨਤੀ ਕਰੂੰਗਾ ਮੋਹਿਤ ਜੀ ਨੂੰ, ਉਹ ਆਪਣੀ ਗੱਲ ਅੱਗੇ ਰੱਖਣਗੇ। ਧੰਨਵਾਦ।
ਮਾਤਾ ਕੀ ਵੰਦੇ। ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਡੇ ਪਾਰਟੀ ਵਰਕਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।